Hello ਦੋਸਤੋ, ਮਾਈਸੈਲਫ ਮਿੰਟੋ। ਤੇ ਮਾਸਟਰ ਸ਼ੈਫ ਤਾਂ ਤੁਸੀਂ ਬਹੁਤ ਦੇਖਿਆ ਹੋਵੇਗਾ, ਜਿਹਦੇ ਵਿੱਚ ਅਲੱਗ-ਅਲੱਗ ਡਿਸ਼ਸ ਬਣਾਉਣੀਆਂ ਸਿਖਾਉਂਦੇ ਹਨ ਖਾਣ ਵਾਲੀਆਂ। ਪਰ ਇਸ ਚੁਣਾਵੀ ਮਾਹੌਲ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਪੋਲੀਟੀਕਲ ਸ਼ੈਫ, ਜਿਹਦੇ ਵਿੱਚ ਅਸੀਂ ਅੱਜ ਦੀ ਜਿਹੜੀ ਤੁਹਾਨੂੰ ਚੀਜ਼ ਸਿਖਾਵਾਂਗੇ ਬਣਾਉਣੀ, ਉਹ ਹੈ ਜੀ ਪੋਲੀਟੀਕਲ ਰੈਸਪੀ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਓ ਫਿਰ ਸ਼ੁਰੂ ਕਰਦੇ ਹਾਂ ਕਿ ਇੰਡੀਆ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਇੱਕ ਪੋਲੀਟੀਸ਼ੀਅਨ ਕਿਵੇਂ ਤਿਆਰ ਹੁੰਦਾ ਹੈ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਫਿਰ ਪੋਲੀਟੀਕਲ ਸ਼ੈਫ। ਸੋ ਅੱਜ ਦੀ ਜਿਹੜੀ ਪੋਲੀਟੀਕਲ ਰੈਸਪੀ ਅਸੀਂ ਬਣਾ ਰਹੇ ਹਾਂ, ਜਿਹਨੂੰ ਆਮ ਭਾਸ਼ਾ ਦੇ ਵਿੱਚ ਪੋਲੀਟੀਸ਼ੀਅਨ ਵੀ ਕਿਹਾ ਜਾਂਦਾ ਹੈ ਤੇ ਪੰਜਾਬੀ 'ਚ ਜਿਸ ਨੂੰ ਰਾਜਨੇਤਾ ਵੀ ਕਹਿੰਦੇ ਹਨ, ਉਸ ਨੂੰ ਬਣਾਉਣ ਵਾਸਤੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਚਾਹੀਦੀ ਹੈ, ਉਹ ਚਾਹੀਦਾ ਇੱਕ ਐਸਾ ਇਨਸਾਨ ਜਿਹੜਾ ਬਿਲਕੁਲ ਵਿਹਲਾ ਤੇ ਨਿਕੰਮਾ ਹੋਵੇ। ਸੋ ਸਭ ਤੋਂ ਪਹਿਲਾਂ ਅਸੀਂ ਖਾਲੀ ਭਾਂਡਾ ਲੈਣਾ ਤੇ ਇਹ ਕੜਛੀ ਲੈਣੀ ਹੈ। ਉਸ ਤੋਂ ਬਾਅਦ ਮੈਂ ਜਿਵੇਂ ਤੁਹਾਨੂੰ ਦੱਸਿਆ, ਸਭ ਤੋਂ ਜਿਹੜੀ ਪਹਿਲੀ ਰਿਕੁਆਇਰਮੈਂਟ ਆ ਪੋਲੀਟੀਕਲ ਰੈਸਪੀ ਬਣਾਉਣ ਦੀ, ਪੋਲੀਟੀਸ਼ੀਅਨ ਬਣਾਉਣ ਦੀ, ਰਾਜਨੇਤਾ ਬਣਾਉਣ ਦੀ, ਉਹ ਇੱਕ ਐਸਾ ਇਨਸਾਨ ਅਸੀਂ ਐਡ ਕਰਾਂਗੇ ਖਾਲੀ ਭਾਂਡੇ ਵਿੱਚ ਜਿਹੜਾ ਬਿਲਕੁਲ ਵਿਹਲੜ ਤੇ ਨਿਕੰਮਾ ਹੋਵੇ। ਐਸੀ ਬੋਤਲ ਚੋਂ ਇੱਕ ਇਨਸਾਨ ਵਿਹਲੜ ਤੇ ਨਿਕੰਮਾ ਅਸੀਂ ਐਡ ਕਰ ਦਿੰਦੇ ਹਾਂ। ਅਸੀਂ ਐਡ ਕਰਤਾ ਹੈ। ਸੋ ਜਿਵੇਂ ਤੁਸੀਂ ਦੇਖਿਆ, ਇਸ ਕੜਾਈ ਦੇ ਵਿੱਚ ਅਸੀਂ ਵਿਹਲਾ ਤੇ ਨਿਕੰਮਾ ਇਨਸਾਨ ਪਾਇਆ ਹੈ। ਇਹਨੂੰ ਥੋੜਾ ਜਿਹਾ ਹਿਲਾਉਣਾ, ਫਿਰ ਇਹਨੂੰ ਨਾ ਅਸੀਂ ਥੋੜਾ ਜਿਹਾ ਪੰਪ ਦਵਾਂਗੇ। ਸੋ ਇਦਾਂ ਹੀ ਥੋੜਾ ਥੋੜਾ ਕਰਕੇ ਅਸੀਂ ਬਹੁਤ ਜ਼ਿਆਦਾ ਪੰਪ ਦੇਣਾ ਇਹਨੂੰ, ਕਿਉਂਕਿ ਇੰਡੀਆ ਦੇ ਵਿੱਚ ਪੋਲੀਟੀਸ਼ੀਅਨ ਬਣਨ ਵਾਸਤੇ ਪੰਪ ਦੇਣਾ ਬਹੁਤ ਜ਼ਰੂਰੀ ਆ ਕਿਸੇ ਨੂੰ ਵੀ, ਕਿਉਂਕਿ ਪੋਲੀਟੀਸ਼ੀਅਨ ਬਣਨ ਵਾਸਤੇ ਥੋੜੀ ਜਿਹੀ ਕਹਿੰਦੇ ਨੇ ਬੰਦੇ 'ਚ ਹਵਾ ਹੋਣੀ ਚਾਹੀਦੀ ਹੈ। ਸੋ ਵੱਧ ਤੋਂ ਵੱਧ ਹਵਾ ਭਰਨੀ ਇਹਦੇ 'ਚ। ਸੋ ਹੁਣ ਜਦੋਂ ਇਹਦੇ ਵਿੱਚ ਬਿਨਾਂ ਗੱਲ ਤੋਂ ਪੂਰੀ ਹਵਾ ਭਰ ਗਈ ਆ, ਫਿਰ ਤੁਸੀਂ ਇਹਦੇ ਵਿੱਚ ਇਹ ਆਪਣਾ ਬੇਈਮਾਨੀ ਦਾ ਜਿਹੜਾ ਤੇਲ ਆ, ਬੇਈਮਾਨੀ ਦੇ ਤੇਲ ਦੀਆਂ ਦੋ ਬੂੰਦਾਂ ਜਿਹੜੀਆਂ ਉਹ ਐਡ ਕਰਨੀਆਂ। ਇਹ ਬੇਈਮਾਨੀ ਦਾ ਤੇਲ ਹੈ, ਇਹ ਬੇਈਮਾਨੀ ਦੇ ਤੇਲ ਦੀਆਂ ਅਸੀਂ ਦੋ ਬੂੰਦਾਂ ਹੁਣ ਇਹਦੇ ਵਿੱਚ ਐਡ ਕਰਾਂਗੇ। ਸੋ ਬੇਈਮਾਨੀ ਦੇ ਤੇਲ ਦੀਆਂ ਦੋ ਬੂੰਦਾਂ ਵਿੱਚ ਐਡ ਕੀਤੀਆਂ। ਉਸ ਤੋਂ ਬਾਅਦ ਅਸੀਂ ਝੂਠ ਦਾ ਸੇਕ, ਇਹ ਜਿਹੜਾ ਝੂਠ ਆ, ਝੂਠ ਦਾ ਸੇਕ ਦੇਣਾ ਇਹਨੂੰ। ਝੂਠ ਦਾ ਸੇਕ ਦੇ ਦੇ ਕੇ ਤੇ ਇਹਨੂੰ ਗਰਮ ਕਰਨਾ, ਪੂਰਾ ਗਰਮ ਕਰਨਾ ਝੂਠ ਦਾ ਸੇਕ ਦੇ ਦੇ ਕੇ। ਇਹਦੇ ਵਿੱਚ ਮੈਂ ਦੱਸ ਚੁੱਕਿਆ ਬੇਈਮਾਨੀ ਦਾ ਤੇਲ ਪਾਇਆ ਤੇ ਹੁਣ ਅਸੀਂ ਝੂਠ ਦੇ ਸੇਕ ਨਾਲ ਇਹਨੂੰ ਗਰਮ ਕਰ ਰਹੇ ਹਾਂ। ਜਦੋਂ ਤੇਲ ਸੜ ਸੜ ਕੇ ਪੂਰਾ ਗਰਮ ਹੋ ਜਾਵੇ, ਉਸ ਤੋਂ ਬਾਅਦ ਫਿਰ ਅਸੀਂ ਬੇਅਕਲੀ ਦਾ ਮਸਾਲਾ ਪਾਉਣਾ। ਇਹ ਬੇਅਕਲੀ ਦਾ ਮਸਾਲਾ ਹੈ, ਸੋ ਇਹ ਅਸੀਂ ਥੋੜਾ ਜਿਹਾ ਐਡ ਕਰਾਂਗੇ ਹੁਣ ਬੇਅਕਲੀ ਦਾ। ਇਹ ਅਸੀਂ ਬੇਅਕਲੀ ਦਾ ਮਸਾਲਾ ਐਡ ਕਰਤਾ। ਇਸ ਤੋਂ ਬਾਅਦ ਫਿਰ ਅਸੀਂ ਭ੍ਰਿਸ਼ਟਾਚਾਰ ਦੀ ਥੋੜੀ ਜਿਹੀ ਚਟਨੀ ਲੈਣੀ ਹੈ। ਇਹ ਭ੍ਰਿਸ਼ਟਾਚਾਰ ਦੀ ਚਟਨੀ ਆ, ਭ੍ਰਿਸ਼ਟਾਚਾਰ ਦੀ ਚਟਨੀ ਐਡ ਕਰਨੀ ਹੈ ਥੋੜੀ ਜਿਹੀ। ਇਹ ਭ੍ਰਿਸ਼ਟਾਚਾਰ ਦੀ ਅਸੀਂ ਚਟਨੀ ਐਡ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਜੀ ਇਹਦੇ ਵਿੱਚ ਬੇਸ਼ਰਮੀ ਦਾ ਥੋੜਾ ਜਿਹਾ ਸੌਸ ਐਡ ਕਰਾਂਗੇ। ਇਹ ਅਸੀਂ ਬੇਸ਼ਰਮੀ ਦਾ ਥੋੜਾ ਜਿਹਾ ਸੌਸ ਐਡ ਕੀਤਾ ਬੇਸ਼ਰਮੀ ਦਾ।
ਬੇਸ਼ਰਮੀ ਦਾ ਸੌਸ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਫਿਰ ਝੂਠੇ ਲਾਰਿਆਂ ਦੀ ਕੜਛੀ ਮਾਰਨੀ। ਅਸੀਂ ਝੂਠੇ ਲਾਰਿਆਂ ਦੀ ਕੜਛੀ ਮਾਰ ਰਹੇ ਹਾਂ। ਓਨਾ ਚਿਰ ਝੂਠੇ ਲਾਰਿਆਂ ਦੀ ਕੜਛੀ ਮਾਰਨੀ ਜਿੰਨਾ ਚਿਰ ਇਸ ਭਾਂਡੇ ਦੇ ਵਿੱਚ, ਖਾਲੀ ਭਾਂਡੇ ਦੇ ਵਿੱਚ ਉਹਦਾ ਦਿਮਾਗ ਵੀ ਬਿਲਕੁਲ ਖਾਲੀ ਨਾ ਹੋ ਜਾਏ, ਜਿਹੜੀ ਅਸੀਂ ਪੋਲੀਟੀਕਲ ਰੈਸਪੀ ਬਣਾ ਰਹੇ ਹਾਂ। ਤੇ ਵੇਖਿਆ ਜਦੋਂ ਝੂਠੇ ਲਾਰਿਆਂ ਦੀ ਕੜਛੀ ਮਾਰ ਮਾਰ ਕੇ ਦਿਮਾਗ ਬਿਲਕੁਲ ਖਾਲੀ ਹੋ ਗਿਆ, ਉਸ ਤੋਂ ਬਾਅਦ ਅਸੀਂ ਥੋੜਾ ਜਿਹਾ ਧੋਖੇ ਦਾ ਫਿਰ ਤੜਕਾ ਲਾਉਣਾ ਇਹਦੇ ਵਿੱਚ। ਸੋ ਅਸੀਂ ਧੋਖਾ ਪਾਵਾਂਗੇ ਤੇ ਧੋਖਾ ਐਡ ਕਰਕੇ ਤੇ ਧੋਖੇ ਦਾ ਤੜਕਾ ਲਾਵਾਂਗੇ। ਸੋ ਧੋਖੇ ਦਾ ਤੜਕਾ ਲਾ ਲਗਾ ਕੇ, ਲਗਾ ਲਗਾ ਕੇ ਫਿਰ ਇਹਦੇ ਵਿੱਚ ਥੋੜਾ ਜਿਹਾ ਅਸੀਂ ਇਹ ਘੋਟਾਲਾ ਲੈਣਾ ਤੇ ਥੋੜੇ ਜਿਹੇ ਘੋਟਾਲੇ ਦਾ ਅਸੀਂ ਛਿੜਕਾਵ ਕਰਾਂਗੇ ਇਹਦੇ ਵਿੱਚ। ਇਹ ਦੇਖੋ, ਘੋਟਾਲੇ ਦਾ ਅਸੀਂ ਛਿੜਕਾਵ ਕੀਤਾ। ਸੋ ਘੋਟਾਲੇ ਦਾ ਛਿੜਕਾਵ ਕਰਨ ਤੋਂ ਬਾਅਦ ਇਸ ਨੂੰ ਸੇਕ ਲੱਗਣ ਦੇਣਾ ਵਾ ਢੀਠ ਬਣਨ ਵਾਸਤੇ। ਇਹ ਢੀਠ ਬਣਨ ਵਾਸਤੇ ਇਹਨੂੰ ਸੇਕ ਲੱਗਣ ਦੇਣਾ ਤੇ ਓਨਾ ਦੇਰ ਸੇਕ ਲੱਗਣ ਦੇਣਾ ਜਿੰਨਾ ਚਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਨਾ ਹੋ ਜਾਣ। ਤੇ ਆਹ ਦੇਖੋ ਜੀ, ਜਦੋਂ ਹੁਣ ਇਹ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਤੇ ਅੱਜ ਦਾ ਤੁਹਾਡਾ ਪੋਲੀਟੀਸ਼ੀਅਨ ਪੋਲੀਟੀਕਲ ਰੈਸਪੀ ਬਿਲਕੁਲ ਤਿਆਰ ਹੈ। ਸੋ ਪੋਲੀਟੀਕਲ ਸ਼ੈਫ ਦੇ ਵਿੱਚ, ਜੀ ਹਾਂ, ਅੱਜ ਦੀ ਜਿਹੜੀ ਰੈਸਪੀ ਆ, ਜਿਸ ਦਾ ਅਸੀਂ ਨਾਂ ਦਿੱਤਾ ਸੀ ਪੋਲੀਟੀਕਲ ਰੈਸਪੀ, ਉਹ ਬਣ ਕੇ ਬਿਲਕੁਲ ਤਿਆਰ ਹੈ ਤੁਹਾਡੇ ਸਾਹਮਣੇ। ਸੋ ਦੇਖੋ ਜਰਾ। ਸੋ ਇਹ ਸੀ ਅੱਜ ਦੀ ਪੋਲੀਟੀਕਲ ਰੈਸਪੀ ਜਿਹੜੀ ਅਸੀਂ ਤੁਹਾਨੂੰ ਬਣਾ ਕੇ ਦੱਸੀ ਏ। ਇਹ ਜਿਹੜੀ ਪੋਲੀਟੀਕਲ ਰੈਸਪੀ ਹੈ, ਇਹ ਡਿਸ਼ ਹੈ, ਇਹ ਸਿਰਫ ਇੰਡੀਆ ਦੇ ਵਿੱਚ ਹੀ ਪਾਈ ਜਾਂਦੀ ਆ, ਕਿਉਂਕਿ ਸਿਰਫ ਸਾਰੀ ਦੁਨੀਆ ਦੇ ਉੱਤੇ ਇੰਡੀਆ ਵਿੱਚ ਹੀ ਐਸੇ ਵੋਟਰ ਹਨ ਜੋ ਸਭ ਕੁਝ ਜਾਣਦੇ ਹੋਏ ਵੀ ਇਹਨਾਂ ਵਰਗਿਆਂ ਨੂੰ ਹੀ ਵੋਟ ਪਾ ਦਿੰਦੇ ਹਨ। ਸੋ ਪੋਲੀਟੀਸ਼ੀਅਨ ਸਾਹਿਬ, ਅਸੀਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਾਂਗੇ ਕਿ ਲੋਕ ਤੁਹਾਨੂੰ ਵੋਟਾਂ ਪਾ ਕੇ, ਤੁਹਾਨੂੰ ਜਿਤਾ ਕੇ ਮੰਤਰੀ ਬਣਾਉਣਗੇ, ਤੁਸੀਂ ਲੋਕਾਂ ਦਾ ਕੀ ਬਣਾਓਗੇ?
ਫੁੱਦੂ।
ਧੰਨਵਾਦ।